ਘੁੰਮਣ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਸਾਰੀ ਥਿਊਰੀਜ਼ ਇਹ ਚੱਲ ਰਹੀਆਂ ਨੇ ਕਿ ਅੰਮ੍ਰਿਤਪਾਲ ਹੋਣਾ ਦਾ ਵਕੀਲ ਕੌਣ ਹੈ?
ਸਿੱਧੇ ਤੌਰ ਤੇ ਫੋਨ ਆਇਆ, ਫਿਰ ਉਹਨਾਂ ਨੇ ਮੈਨੂੰ ਸਾਰਾ ਦੱਸਿਆ, ਫਿਰ ਨੈਕਸਟ ਡੇ ਦੁਬਾਰਾ ਫੋਨ ਤੇ ਲੱਗੇ ਰਹੇ ਔਰ ਭਾਈ ਮਹਿਰੋਂ ਸਾਹਿਬ ਨੇ ਹੀ ਸਾਨੂੰ ਇਸ ਚੀਜ਼ ਦੀ ਬੇਨਤੀ ਕੀਤੀ ਕਿ ਭਾਈ ਸਾਹਿਬ, ਤੁਸੀਂ ਮੇਰੀ ਮਦਦ ਕਰੋ। ਇੱਕ ਲੇਡੀ ਜਿਹੜੀ ਕੰਚਨ ਦੇਵੀ ਇੱਕ ਪੇਜ ਪ੍ਰਮੋਟ ਕਰ ਰਹੀ ਹੈ, ਲੱਚਰਤਾ ਫੈਲਾ ਰਹੀ ਹੈ। ਹੀ ਰੇਜ਼ ਸਮ ਆਬਜੈਕਸ਼ਨਸ ਕਿ ਤੁਸੀਂ ਇੱਦਾਂ ਨਾ ਕਰੋ। ਫਾਈਨੈਂਸ਼ੀਅਲ ਹੈਲਪ ਵੀ ਉਹਦੀ ਲੇਡੀ ਦੀ ਕੀਤੀ।
ਹੂੰ
ਉਹ ਉਸ ਤੋਂ ਬਾਅਦ ਉਹਨੂੰ ਬੇਨਤੀ ਵੀ ਕੀਤੀ, ਬਟ ਅਲਟੀਮੇਟਲੀ ਨਹੀਂ ਮੰਨੀ ਤਾਂ ਆਪਾਂ ਕੰਪਲੇਂਟ ਦਿੱਤੀ।
ਇਸ ਦੀ ਜ਼ਿੰਮੇਵਾਰੀ ਲਈ ਜਾ ਰਹੀ ਸੀ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹ ਸਾਰੇ ਹੋਣ ਦੇ ਬਾਵਜੂਦ ਤੁਸੀਂ ਕਿ ਇਹ ਤੈਅ ਕਿੱਦਾਂ ਕਰੋਗੇ ਜਾਂ ਬਚਾਓਗੇ ਕਿੱਦਾਂ ਆਪਣੇ?
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਪੁਲਿਸ ਨੂੰ ਤੁਹਾਡੇ ਹਿਸਾਬ ਨਾਲ ਤੇ ਫਿਰ ਉਸ ਦਿਨ ਹੀ ਉਹ ਜਿਹੜੀ ਬੁੱਕ ਸੀ ਉਹ ਬੰਦ ਕਰ ਦੇਣੀ ਚਾਹੀਦੀ, ਪਰ ਪੁਲਿਸ ਨੇ ਨਹੀਂ ਬੰਦ ਕੀਤੀ ਉਸ ਕੇਸ। ਪੁਲਿਸ ਨੂੰ ਲੱਗਦਾ ਸੀ ਕਿ ਇਹ ਕਨਫੈਸ਼ਨ ਡਸਨਟ ਮੀਨ ਕਿ ਪੁਲਿਸ ਨੇ ਉੱਥੇ ਫੁੱਲ ਸਟਾਪ ਲਾ ਦੇਣਾ ਹੈ। ਅਸਲ ਸਟੋਰੀ ਮੈਨੂੰ ਸਾਬਤ ਕਰੋ, ਕੋਰਟਾਂ 'ਚ ਸਾਬਤ ਕਰਨਾ ਪਊਗਾ, ਤੁਹਾਨੂੰ ਦਲੀਲਾਂ ਦੇਣੀਆਂ ਪੈਣਗੀਆਂ ਕਿ ਹਾਂ ਕੋਈ ਸੀਸੀਟੀਵੀ ਹੈ, ਕੋਈ ਉੱਥੇ ਕੋਈ ਸਸਪੀਸ਼ੀਅਸ ਸਰਕਮਸਟੈਂਸ ਤੁਹਾਨੂੰ ਡੈੱਡ ਬੋਡੀ ਮਿਲੀ ਹੈ, ਕਿ ਇਹ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ। ਕੋਈ ਸ਼ੇਰ ਨਹੀਂ ਸੀ ਹੈਗਾ ਉਹ ਵੀ ਤਿੰਨ ਬੰਦਿਆਂ ਨੂੰ ਪਰਨਾ ਲਪੇਟ ਕੇ ਮਾਰਨਾ ਪਿਆ ਉਹਨਾਂ ਨੂੰ। Now it's the duty of the police officers, police authorities to immediately register the F I R, immediately directed the cyber crime to whatever, ਇਹਨੂੰ ਸਟ੍ਰਾਈਕ ਕਰਵਾਓ ਤੇ ਇਹਨੂੰ you have to block the page. ਇੱਕ ਪਹਿਲਾਂ ਕਾਲਾ ਦੌਰ ਚੱਲਿਆ, ਫਿਰ ਕਾਲੇ ਕੱਛਾਂ ਵਾਲੇ ਦਾ ਦੌਰ ਚੱਲਿਆ, ਹੁਣ ਅੱਜ ਕੱਲ੍ਹ ਇੱਕ ਦੌਰ ਕੀ ਚੱਲ ਰਿਹਾ, ਗੈਂਗਸਟਰ।
ਹੂੰ The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਗੱਲ ਕਮਲ ਕੌਰ, ਜੋ ਕਿ ਆਪਣੇ ਆਪ ਨੂੰ ਕਮਲ ਕੌਰ ਦੱਸਦੀ ਸੀ, ਅਸਲ ਦੇ ਵਿੱਚ ਉਸ ਦਾ ਨਾਂ ਕੰਚਨ ਕੁਮਾਰੀ ਸੀ, ਉਸ ਦੇ ਕੇਸ ਦੀ ਕਰਾਂਗੇ। ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਵੱਖ-ਵੱਖ ਥਿਊਰੀਆਂ ਦੇ ਤਹਿਤ ਉਸ ਪਹਿਲਾਂ ਸਾਜ਼ਿਸ਼ ਘਾੜਾ ਦੱਸਿਆ ਗਿਆ ਉਸ ਪੂਰੇ ਘਟਨਾਕ੍ਰਮ ਦਾ, ਉਸ ਤੋਂ ਬਾਅਦ ਉਹਨਾਂ ਨੂੰ ਉਸ ਦਾ ਮੁੱਖ ਜਿਹੜਾ ਦੋਸ਼ੀ ਬਣਾ ਦਿੱਤਾ ਗਿਆ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ ਜੀ ਐਸ ਘੁੰਮਣ, ਘੁੰਮਣ ਬ੍ਰਦਰਸ, ਜੋ ਮਸ਼ਹੂਰ ਨੇ ਆਪਣੀ ਵਕਾਲਤ ਦੇ ਕਰਕੇ, ਆਪਣੇ ਕੰਮ ਦੇ ਕਰਕੇ, ਉਹ ਸਾਡੇ ਨਾਲ ਮੌਜੂਦ ਰਹਿਣਗੇ। ਘੁੰਮਣ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਜੀ
ਘੁੰਮਣ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਸਾਰੀ ਥਿਊਰੀਜ਼ ਇਹ ਚੱਲ ਰਹੀਆਂ ਨੇ ਕਿ ਅੰਮ੍ਰਿਤਪਾਲ ਹੋਣਾ ਦਾ ਵਕੀਲ ਕੌਣ ਹੈ, ਕਿਉਂਕਿ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ, ਖਾਰਾ ਸਾਹਿਬ ਵੀ ਇੱਕ ਪਟੀਸ਼ਨ ਇੱਕ ਪੇਸ਼ੀ ਦੇ ਉੱਤੇ ਜਿਹੜਾ ਜਾ ਕੇ ਆਏ। ਤਾਂ ਤੁਹਾਡੇ ਨਾਲ ਸੰਪਰਕ ਕਿਸ ਨੇ ਕੀਤਾ? ਫੈਮਿਲੀ ਨੇ ਕੀਤਾ, ਅੰਮ੍ਰਿਤਪਾਲ ਹੋਣਾ ਨੇ ਕੀਤਾ ਜਾਂ ਕਿਸੇ ਰਿਸ਼ਤੇਦਾਰ ਨੇ ਕੀਤਾ?
ਦੇਖੋ, ਸਾਨੂੰ ਭਾਜੀ ਤਿੰਨ ਚਾਰ ਦਿਨ ਪਹਿਲਾਂ ਕੁਲਵਿੰਦਰ ਜੀ ਸਾਨੂੰ ਫੋਨ ਆਇਆ ਸੀ ਭਾਈ ਸਾਹਿਬ ਦਾ, ਮਹਿਰੋਂ ਸਾਹਿਬ ਦਾ।
ਠੀਕ ਹੈ।
ਸਿੱਧੇ ਤੌਰ ਤੇ ਫੋਨ ਆਇਆ, ਫਿਰ ਉਹਨਾਂ ਨੇ ਮੈਨੂੰ ਸਾਰਾ ਦੱਸਿਆ, ਫਿਰ ਨੈਕਸਟ ਡੇ ਦੁਬਾਰਾ ਫੋਨ ਤੇ ਲੱਗੇ ਰਹੇ ਔਰ ਭਾਈ ਮਹਿਰੋਂ ਸਾਹਿਬ ਨੇ ਹੀ ਸਾਨੂੰ ਇਸ ਚੀਜ਼ ਦੀ ਬੇਨਤੀ ਕੀਤੀ ਕਿ ਭਾਈ ਸਾਹਿਬ, ਤੁਸੀਂ ਮੇਰੀ ਮਦਦ ਕਰੋ ਤੇ ਤੁਸੀਂ ਮੇਰਾ ਕੇਸ ਪਲੀਡ ਕਰੋ। ਔਰ ਉਹਨਾਂ ਦੇ ਫਾਦਰ ਦੀ ਤੇ ਉਹਨਾਂ ਦੀ ਜਿਹੜੀ ਸਿਸਟਰ, ਤੁਹਾਨੂੰ ਪਤਾ ਪੁਲਿਸ ਨੇ ਇਲੀਗਲੀ ਡਿਟੇਨ ਕਰ ਲਈ ਸੀ, ਉਹਦੇ ਬਾਰੇ ਪਟੀਸ਼ਨ ਅਸੀਂ, ਉਹਨਾਂ ਦਾ ਕਜ਼ਨ ਬ੍ਰਦਰ ਪਿੰਡ ਤੋਂ ਆਇਆ, ਮੈਂ ਉਹਦਾ ਨਾਮ ਤਾਂ ਇੱਥੇ ਜ਼ਾਹਰ ਨਹੀਂ ਕਰ ਸਕਦਾ ਕਿਉਂਕਿ ਤੁਸੀਂ ਸਿਆਣੇ ਹੋ, ਮੁੜ ਕੇ ਪੁਲਿਸ ਉਹਦੇ ਪਿੱਛੇ ਵਿਚਾਰੇ ਦੇ ਜਾ ਸਕਦੀ ਹੈ।
ਡਿਟੇਨ ਕੀਤੀ ਸੀ। ਠੀਕ ਹੈ। ਹੂੰ।
ਸੋ ਅਸੀਂ ਪਟੀਸ਼ਨ ਡਰਾਫਟ ਕਰਕੇ, ਉਹ ਰਾਤੀ ਇੱਕ ਵੇਲਾ ਹੋ ਗਿਆ, ਦਸ ਗਿਆਰਾਂ ਵੱਜ ਗਏ। ਸਵੇਰੇ ਅਸੀਂ ਜਦੋਂ ਅਸੀਂ ਦਾਖਲ ਕਰਨ ਲੱਗੇ ਸੀ ਤਾਂ they came to know from some reliable sources ਕਿ ਸ਼ਾਇਦ ਮੇਬੀ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਤੇ ਉਹਨਾਂ ਨੇ ਉਹਨਾਂ ਨੂੰ ਰਿਲੀਜ਼ ਕਰਤਾ।
ਠੀਕ ਹੈ।
ਭਾਈ ਮਹਿਰੋਂ ਸਾਹਿਬ ਦਾ ਫੋਨ ਆਇਆ ਕਿ ਘੁੰਮਣ ਸਾਹਿਬ, ਹੁਣ ਆਪਾਂ ਇੱਕ ਪਟੀਸ਼ਨ ਇਹ ਜ਼ਰੂਰ ਦਾਖਲ ਕਰਿਓ ਕਿ ਸਾਡੀ ਫੈਮਿਲੀ ਜਿਹੜੀ ਹੈ ਉਹਨੂੰ ਹਾਰਸ ਨਾ ਕੀਤਾ ਜਾਵੇ।
ਹੂੰ।
ਹੁਣ ਜਿੱਥੋਂ ਤੱਕ ਸਵਾਲ ਇਹ ਕਿ ਇਹ ਨਾ ਐਦਾਂ ਨਹੀਂ ਹੁੰਦਾ ਕਿ ਇਹ ਖੁੱਲ੍ਹਾ ਅਖਾੜਾ ਨਹੀਂ ਹੈਗਾ ਕਿ ਜਿਹੜੇ ਭਲਵਾਨ ਆਏ ਤੇ ਵਿੱਚ ਵੜ ਗਏ। ਸਾਨੂੰ ਸਾਡਾ ਐਥਿਕਸ ਇੱਕ ਸਬਜੈਕਟ ਹੈ ਕਿ ਜੇ ਸਾਨੂੰ ਕਲਾਇੰਟ ਦਾ ਫੋਨ ਆਇਆ, ਸਾਡੇ ਕੋਲ ਉਹਦਾ ਰਿਕਾਰਡ ਹੈ ਤੇ ਤਾਂ ਅਸੀਂ ਭਾਜੀ ਕੇਸ 'ਚ ਆਏ ਹਾਂ। ਇਹ ਕੋਈ ਅਸੀਂ ਸੋਸ਼ਲ ਸਮਾਜ ਦੇ, ਮੈਂ ਇਹ ਨਹੀਂ ਕਹਿੰਦਾ ਕਿ ਸਮਾਜ ਸੇਵੀ ਨਹੀਂ ਹੈਗੇ, ਅਸੀਂ ਪਿਓਰ ਲੀਗਲ ਪ੍ਰੋਫੈਸ਼ਨਲਸ ਹਾਂ।
ਹੂੰ।
ਔਰ ਜਿੱਥੋਂ ਤੱਕ ਰਹਿ ਗਈ ਗੱਲ ਖਹਿਰਾ ਸਾਹਿਬ ਦੀ ਤੇ ਭੈਣ ਦੀ ਕਿਸੇ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਸਾਡੇ ਇੱਕ ਪਰਿਵਾਰ ਦੇ ਮੈਂਬਰ ਨੇ। ਇੱਕ ਕੇਸ ਦੇ ਵਿੱਚ ਕਈ ਵਾਰੀ ਦਸ ਵਕੀਲ ਵੀ ਆ ਜਾਂਦੇ ਨੇ, ਉਹ ਬੜੇ ਮਾਣਯੋਗ ਨੇ ਤੇ ਜੇ ਉਹ ਆਏ ਨੇ, ਥੱਲੇ ਕਰ ਰਹੇ ਨੇ, ਕਿਉਂਕਿ ਬਠਿੰਡੇ ਉਹ ਬਿਲੋਂਗ ਵੀ ਕਰਦੇ ਨੇ ਤੇ ਉਹ ਵੀ ਸਾਡੇ ਵੱਡੇ ਭਰਾ ਨੇ, ਕੋਈ ਐਸੀ ਗੱਲ ਨਹੀਂ, ਇੱਕ ਟੀਮ ਬਣ ਕੇ ਚੱਲਾਂਗੇ। ਕੋਈ ਅਸੀਂ ਇਸ ਚੀਜ਼ ਨੂੰ ਇਹ ਨਹੀਂ ਕਹਿ ਰਹੇ ਕਿ ਹਾਂ ਜੀ ਅਸੀਂ ਇਕੱਲੇ ਸੋਲ ਜਿਹੜੇ ਹੈਗੇ ਆ ਇਸ ਕੇਸ ਦੇ ਵਿੱਚ, ਅਸੀਂ ਜਿਹੜੇ ਕੋਈ ਵੀਰ ਭਰਾ ਕੋਈ ਮਦਦ ਕਰ ਰਿਹਾ ਤਾਂ ਮੋਸਟ welcome, ਉਹ ਕਰ ਸਕਦਾ ਹੈ, ਕੋਈ ਐਸੀ ਗੱਲ।
ਘੁੰਮਣ ਸਾਹਿਬ, ਤੁਸੀਂ ਡਿਫੈਂਡ ਕਰਨਾ ਹੈ, ਤੁਹਾਡੇ ਜਿਹੜੇ ਆ ਵੱਖ-ਵੱਖ ਤਰੀਕੇ ਹੁੰਦੇ ਨੇ ਡਿਫੈਂਡ ਕਰਨ ਦੇ, ਤਾਂ ਲਗਾਤਾਰ ਜਿਹੜੀ ਗੱਲ ਚੱਲ ਰਹੀ ਹੈ ਕਿ ਕਤਲ ਹੋਇਆ, ਮਰਡਰ ਹੋਇਆ, ਮਰਡਰ ਦੇ ਵਿੱਚ ਤੁਸੀਂ ਕਿਵੇਂ ਡਿਫੈਂਡ ਕਰੋਗੇ?
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਬੜੀ ਕਲੀਅਰ ਦੱਸ ਦਿੰਦਾ ਕਿ ਇੱਕ ਸਟੋਰੀ ਹਮੇਸ਼ਾ ਪੁਲਿਸ ਬਣਾਉਂਦੀ ਹੈ।
ਹੂੰ।
ਪੁਲਿਸ ਦੀ ਸਟੋਰੀ ਦੇ ਹਿਸਾਬ ਨਾਲ ਪਹਿਲਾਂ ਤਾਂ ਸਾਨੂੰ ਕਨਸਪੀਰੇਟਰ ਦਿਖਾ ਦਿੱਤਾ ਗਿਆ।
ਹੂੰ।
ਦੋ ਦਿਨ ਬਾਅਦ ਆਪਾਂ ਐਸਐਸਪੀ ਸਾਹਿਬ ਦੀ ਇੱਕ ਪ੍ਰੈਸ ਕਾਨਫਰੰਸ ਦੇਖੀ, ਜਿਹਦੇ ਵਿੱਚ ਐਸਐਸਪੀ ਸਾਹਿਬ ਕਹਿ ਰਹੇ ਨੇ ਜੀ ਕਿ ਉਹਨੂੰ ਸਟ੍ਰੈਂਗਲ, ਜਿਹੜਾ ਗਲੇ ਨੂੰ ਜਿਹੜਾ ਆਪਾਂ ਦਬਾਇਆ, ਉਹ ਭਾਈ ਜਿਹੜਾ ਹੈਗਾ ਮਹਿਰੋਂ ਨੇ ਕੀਤਾ ਜੀ।
ਹੂੰ।
ਠੀਕ ਹੈ, ਹੁਣ ਗੱਲ ਜਿੱਥੋਂ ਤੱਕ ਇਹ ਹੈ ਕਿ ਇਹ ਸਟੋਰੀ ਦੇਖੋ, ਪੁਲਿਸ ਦਾ ਇੱਕ ਆਪਣਾ, ਮੈਂ ਕਹੂੰਗਾ ਕਿ ਇੱਕ ਨਜ਼ਰੀਆ ਹੈ, ਇੱਕ ਸਟਾਈਲ ਹੈ, ਵਰਕਿੰਗ ਉਹਨਾਂ ਦੀ ਆਪਣੀ ਹੈ।
ਹੂੰ।
ਸੋ ਪੁਲਿਸ ਨੇ ਜਿਹੜੀ ਆਪਣੀ ਉਹਨਾਂ ਨੇ ਕੋਈ ਕੰਮ ਕਰਕੇ ਰੱਖ ਲਿਆ, ਅਸੀਂ ਉਹਦੇ ਡਿਫੈਕਟਸ ਦੇਖਣੇ ਨੇ ਔਰ ਅਸੀਂ ਦੇਖਣਾ ਹੈ ਕਿ ਕੇਸ ਦੇ ਵਿੱਚ ਸਹੀ ਫੈਕਟਸ ਕੀ ਨੇ। ਸੋ ਉਹਨਾਂ ਦੇ ਹਿਸਾਬ ਨਾਲ, ਸਹੀ ਫੈਕਟਸ ਦੇ ਹਿਸਾਬ ਨਾਲ ਅਸੀਂ ਦੇਖਣਾ ਕਿ ਕੇਸ ਨੂੰ ਪਲੀਡ ਕਿਸ ਤਰੀਕੇ 'ਚ ਕਰਨਾ ਹੈ।
ਪਰ ਇੱਕ ਬਾਤ,
ਔਰ ਕੁਲਵਿੰਦਰ ਜੀ, ਇੱਕ ਚੀਜ਼ ਦੱਸਦਾ, ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਸਾਡੀ ਆਪਸ 'ਚ ਕੀ ਗਰਜ ਹੈ।
ਇੱਕ ਲੇਡੀ ਜਿਹੜੀ ਕੰਚਨ ਦੇਵੀ ਇੱਕ ਪੇਜ ਪ੍ਰਮੋਟ ਕਰ ਰਹੀ ਹੈ, ਲੱਚਰਤਾ ਫੈਲਾ ਰਹੀ ਹੈ। ਵੀ ਆਲ ਆਰ ਅਵੇਅਰ ਕਿ ਉਹ ਕਰ ਕੀ ਰਹੇ ਨੇ। ਜੇ ਇਹ ਸਿੱਖ ਜਥੇਬੰਦੀਆਂ ਨੂੰ ਬਿਲੋਂਗ ਕਰਦੇ ਨੇ, ਹੀ ਰੇਜ਼ ਸਮ ਆਬਜੈਕਸ਼ਨਸ ਕਿ ਤੁਸੀਂ ਇੱਦਾਂ ਨਾ ਕਰੋ। ਫਾਈਨੈਂਸ਼ੀਅਲ ਹੈਲਪ ਵੀ ਉਹਦੀ ਲੇਡੀ ਦੀ ਕੀਤੀ, ਉਹ ਉਸ ਤੋਂ ਬਾਅਦ ਉਹਨੂੰ ਬੇਨਤੀ ਵੀ ਕੀਤੀ, ਬਟ ਅਲਟੀਮੇਟਲੀ ਨਹੀਂ ਮੰਨੀ ਤਾਂ ਆਪਾਂ ਕੰਪਲੇਂਟ ਦਿੱਤੀ।
ਹੂੰ ਠੀਕ ਹੈ।
ਹੁਣ ਕੰਪਲੇਂਟ ਤੇ ਜਦੋਂ ਕੋਈ ਕਾਰਵਾਈ ਨਹੀਂ ਹੋਈ ਕੁਲਵਿੰਦਰ ਜੀ, ਤਾਂ ਤਾਂ ਇਹਨੂੰ ਮੈਂ ਇਹ ਕਹੂੰਗਾ ਕਿ ਐਕਸਟ੍ਰੀਮ ਸਟੈਪ, ਜਿਹਨੂੰ ਕਹਿੰਦੇ ਨੇ ਕਿ ਸਿਖਰ ਦਾ ਸਟੈਪ, ਉਹ ਸਟੈਪ ਉਦੋਂ ਹੁੰਦਾ ਹੈ ਜਦੋਂ ਕੋਈ ਵੀ ਵਿਅਕਤੀ ਨੂੰ ਇਹ ਲੱਗਦਾ ਹੈ ਕਿ ਮੈਨੂੰ ਇਨਸਾਫ ਨਹੀਂ ਮਿਲਦਾ।
ਨਹੀਂ, ਸਿਖਰਲਾ ਸਟੈਪ ਤਾਂ ਠੀਕ ਹੈ ਪਰ ਇਸ ਦੀ ਜ਼ਿੰਮੇਵਾਰੀ ਲਈ ਜਾ ਰਹੀ ਸੀ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹ ਸਾਰੇ ਹੋਣ ਦੇ ਬਾਵਜੂਦ ਤੁਸੀਂ ਕਿ ਇਹ ਤੈਅ ਕਿੱਦਾਂ ਕਰੋਗੇ ਜਾਂ ਬਚਾਓਗੇ ਕਿੱਦਾਂ ਆਪਣੇ ਜਿਹੜਾ ਜਿਹਦੇ ਤੁਸੀਂ ਵਕਾਲਤ ਕਰੋਗੇ ਕਿ ਹਾਂ ਵੀ ਇਹ ਤੂੰ ਕਤਲ ਨਹੀਂ ਕੀਤਾ?
ਜੀ, ਕਨਫੈਸ਼ਨ ਜਿਹੜਾ ਨਾ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇੱਕ ਇੰਗਲੈਂਡ ਦੀ ਮੇਰੇ ਕੋਲ ਸਟੋਰੀ ਏ। ਇੱਕ ਬਲਾਈਂਡ ਮਰਡਰ ਹੋਇਆ, ਪੰਜ ਬੰਦੇ ਉਹ 'ਚ ਸਸਪੈਕਟ ਸੀ।
ਹੂੰ
ਉਹ ਰੋਜ਼ ਇੱਕ ਨੂੰ, ਦੋ ਨੂੰ, ਤਿੰਨ ਨੂੰ, ਚਾਰ ਨੂੰ, ਪੰਜ ਨੂੰ ਬੁਲਾਉਂਦੇ ਰਹੇ। ਤੀਜੇ ਚੌਥੇ ਦਿਨ ਇੱਕ ਬੰਦਾ ਐਡਮਿਟ ਕਰ ਗਿਆ, ਕਨਫੈਸ਼ਨ ਕਰ ਗਿਆ ਜੀ ਮੈਂ ਕਤਲ ਕੀਤਾ। ਔਰ ਜਿਹੜੀ ਟੀਮ ਬੈਠੀ ਜਾਂਚ ਲਈ, ਉਹਨਾਂ ਨੂੰ ਲੱਗਿਆ ਕਿ ਇਹ ਬੰਦਾ ਰੀਅਲ ਮਰਡਰ ਨਹੀਂ ਹੈਗਾ।
ਹੂੰ
ਹੁਣ ਕਨਫੈਸ਼ਨ ਤੇ ਮੰਨ ਲਓ ਭਾਈ ਸਾਹਿਬ ਨੇ ਕਰਤਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਪੁਲਿਸ ਨੂੰ ਤੁਹਾਡੇ ਹਿਸਾਬ ਨਾਲ ਤੇ ਫਿਰ ਉਸ ਦਿਨ ਹੀ ਉਹ ਜਿਹੜੀ ਬੁੱਕ ਸੀ ਉਹ ਬੰਦ ਕਰ ਦੇਣੀ ਚਾਹੀਦੀ ਸੀ, ਪਰ ਪੁਲਿਸ ਨੇ ਨਹੀਂ ਬੰਦ ਕੀਤੀ ਉਸ ਕੇਸ 'ਚ। ਪੁਲਿਸ ਨੂੰ ਲੱਗਦਾ ਸੀ ਕਿ ਇਹ ਕਨਫੈਸ਼ਨ ਡਸਨਟ ਮੀਨ ਕਿ ਪੁਲਿਸ ਨੇ ਉੱਥੇ ਫੁੱਲ ਸਟਾਪ ਲਾ ਦੇਣਾ ਹੈ। ਕਨਫੈਸ਼ਨ ਸਮ ਟਾਈਮ ਲੋਕੀ ਕਰਦੇ ਨੇ। ਭਾਜੀ ਮੈਂ ਤੁਹਾਨੂੰ ਕੁਲਵਿੰਦਰ ਜੀ, ਇਹ ਬੜੀ ਡੂੰਘੀ ਗੱਲ ਹੈ।
ਹੂੰ
ਪੰਜ ਬੰਦਿਆਂ ਨੇ ਕਤਲ ਕਰਤਾ, ਮੈਂ ਵੱਡਾ ਭਰਾ ਵਾਂ, ਤਾਂ ਮੈਨੂੰ ਇਹ ਲੱਗਣਾ ਕਿ ਯਾਰ ਮੈਂ ਆਪਣੇ ਚਾਰ ਭਰਾਵਾਂ ਨੂੰ ਕਿਵੇਂ ਸੇਵ ਕਰਾਂ, ਮੈਂ ਕਨਫੈਸ਼ਨ ਹੀ ਕਰ ਦੇਣਾ।
ਹਾਂ,
ਮੇਰਾ ਪੁਆਇੰਟ ਸਮਝ ਗਏ?
ਠੀਕ ਹੈ।
ਹੋ ਸਕਦਾ ਵੱਡੇ ਨੇ ਨਾ ਮਾਰਿਆ ਹੋਵੇ ਤੇ ਚੌਥੇ ਭਰਾ ਨੇ ਮਾਰਿਆ ਹੋਵੇ।
ਹੂੰ
ਪੁਲਿਸ ਨੇ ਜਿਹੜੀ ਜਾਂਚ ਹੈ, ਤੁਸੀਂ ਜਿਹੜੀ ਚੀਜ਼ ਤੁਸੀਂ ਕਹਿੰਦੇ ਹੋ ਕਿ ਜਦੋਂ ਉਹੀ ਕਨਫੈਸ਼ਨ ਕਰਕੇ ਬਹਿ ਗਿਆ, ਤੁਸੀਂ ਇਹੀ ਕਹਿ ਰਹੇ ਹੋ ਨਾ ਕਿ ਤੁਸੀਂ ਕਿੱਦਾਂ ਪਲੀਡ ਕਰੋਗੇ?
ਹੂੰ
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ।
ਬਿਲਕੁਲ।
ਅਸਲ ਸਟੋਰੀ ਮੈਨੂੰ ਸਾਬਤ ਕਰੋ, ਕੋਰਟਾਂ 'ਚ ਸਾਬਤ ਕਰਨਾ ਪਊਗਾ, ਤੁਹਾਨੂੰ ਦਲੀਲਾਂ ਦੇਣੀਆਂ ਪੈਣਗੀਆਂ ਕਿ ਹਾਂ ਕੋਈ ਸੀਸੀਟੀਵੀ ਹੈ, ਕੋਈ ਉੱਥੇ ਕੋਈ ਸਸਪੀਸ਼ੀਅਸ ਸਰਕਮਸਟੈਂਸ ਤੁਹਾਨੂੰ ਡੈੱਡ ਬੋਡੀ ਮਿਲੀ ਹੈ, ਕਿ ਇਹ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ ਜਾਂ ਇਹਨੂੰ ਤੁਸੀਂ ਕਿ ਕਿੱਦਾਂ ਲੀਡ ਕਰੋਗੇ, ਐਵੀਡੈਂਸ ਨੂੰ ਕਿੱਦਾਂ ਕਨੈਕਟ ਕਰੋਗੇ, ਦਿਖਾਓ ਮੈਨੂੰ, ਸ਼ੋਅ ਕਰੋ concrete evidence. It's the case of murder, it's not like that ਕਿ ਤਿੰਨ ਬੰਦੇ ਸੀ, ਇੱਕ ਲੇਡੀ ਸੀ, ਕੋਈ ਸ਼ੇਰ ਨਹੀਂ ਸੀ ਹੈਗਾ ਉਹ ਵੀ ਤਿੰਨ ਬੰਦਿਆਂ ਨੂੰ ਪਰਨਾ ਲਪੇਟ ਕੇ ਮਾਰਨਾ ਪਿਆ ਉਹਨਾਂ ਨੂੰ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਭਾਜੀ ਤਿਆਰੀ ਨਾਲ, ਔਰ ਇਹੀ ਕ੍ਰਿਮੀਨਲ ਦੀ ਪ੍ਰੈਕਟਿਸ ਹੈ ਕਿ ਇਹਦੇ ਲਕੂਨੇਸ ਕੀ ਨੇ, ਅਸੀਂ ਕਿੱਦਾਂ ਦੇਖਣਾ ਹੈ, ਬੈਠ ਕੇ ਸਾਡੀ ਟੀਮ ਤੈਅ ਕਰੇਗੀ।
ਹੂੰ ਤੁਸੀਂ ਜ਼ਿਕਰ ਉਹਨਾਂ ਦਾ ਵੀ ਕਰ ਰਹੇ ਸੀ, ਕਮਲ ਕੌਰ ਦਾ, ਜਿਹੜੇ ਕਿ ਕੰਟੈਂਟ ਪਾਉਂਦੀ ਸੀ। ਤੁਸੀਂ ਉਹਨੂੰ ਕਹਿ ਰਹੇ ਹੋ ਕਿ ਲੱਚਰਤਾ, ਪਰ ਇਹ ਚੀਜ਼ ਨੂੰ ਮਤਲਬ ਕਿ ਸਮਾ ਤੁਹਾਨੂੰ ਕੀ ਲੱਗਦਾ ਕਿ ਜ਼ਿੰਮੇਵਾਰੀ ਕਿਸ ਦੀ ਹੈ ਇਹਨੂੰ ਰੋਕਣਾ? ਕੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜ਼ਿੰਮੇਵਾਰੀ ਹੈ?
ਫੇਲੀਅਰ ਜਿਹੜਾ ਨਾ, ਇੱਕ ਵਰਡ ਹੈ ਫੇਲੀਅਰ, ਕਿਹਦੇ ਪਾਰਟ ਤੇ ਹੈ? ਨਾ ਤਾਂ ਅੰਮ੍ਰਿਤਪਾਲ ਦੇ ਨਾਮ ਤੇ ਸੀ, ਨਾ ਉਹ ਕਮਲ ਕੰਚਨ ਦੇਵੀ ਦੇ ਨਾਮ ਤੇ ਸੀ। ਉਹ ਫੇਲੀਅਰ ਹੋਇਆ ਸਾਡੇ ਐਡਮਿਨਿਸਟ੍ਰੇਸ਼ਨ ਸਿਸਟਮ ਦੇ ਕੋਲ।
ਹੂੰ
ਜਦੋਂ ਠੀਕ ਹੈ, ਜਿੰਨਾ ਟਾਈਮ ਤੱਕ ਉਹਦੀ ਕੋਈ ਕੰਪਲੇਂਟ ਨਹੀਂ ਸੀ ਮੈਂ ਮੰਨ ਗਿਆ। ਜਦੋਂ ਇੱਕ ਵਾਰੀ ਮਹਿਰੋਂ ਸਾਹਿਬ ਨੇ ਕੰਪਲੇਂਟ ਕਰਤੀ ਵੀ ਆਹ ਕੰਟੈਂਟ ਗਲਤ ਹੈ, you have to take action. Now it's the duty of the police officers, police authorities to immediately register the F I R, immediately directed the cyber crime to whatever, ਇਹਨੂੰ ਸਟ੍ਰਾਈਕ ਕਰਵਾਓ ਤੇ ਇਹਨੂੰ you have to block the page.
ਹੂੰ
ਨਾ ਤਾਂ ਪੇਜ ਬਲੌਕ ਕੀਤਾ ਗਿਆ, ਨਾ ਕੋਈ ਪਰਚਾ ਦਿੱਤਾ ਗਿਆ। ਹੁਣ ਪਰਚਾ ਕਿਹੜੇ ਸੈਕਸ਼ਨਾਂ ਥੱਲੇ ਸੀ? ਦੋ ਸੌ ਚੁਰਾਨਵੇਂ, ਧਿਆਨ ਨਾਲ ਪੜੋ, ਅਬਸੀਨ ਐਕਟਸ ਐਂਡ ਸੌਂਗਸ, ਲੱਚਰਤਾ, ਸੈਕਸੁਅਲ ਸੈਕਸੁਅਲੀ ਐਕਸਪਲੋਇਟ ਕਰਨਾ ਕਿਸੇ ਨੂੰ, ਟਰਾਂਸਮਿਟ ਕਰਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਭਾਜੀ, ਇਹਨਾਂ ਚੀਜ਼ਾਂ ਨੂੰ ਲੈ ਕੇ
ਹੂੰ
ਐਕਸ਼ਨ ਜਿਹੜਾ ਸੀ ਉਹ ਲੈਣਾ ਚਾਹੀਦਾ ਸੀ, ਜੋ ਕਿ ਮਾਨਯੋਗ ਸਾਡੀ ਅਥਾਰਟੀਜ਼ ਆਫ ਪੁਲਿਸ ਫੇਲਿਅਰ ਹੋਈ। ਔਰ ਕ੍ਰਾਈਮ ਕਿੱਥੇ ਹੁੰਦਾ ਹੈ? ਗੈਂਗਸਟਰ ਕਿਵੇਂ ਬਣਦੇ ਨੇ? ਅੱਜ ਕੱਲ੍ਹ ਇੱਕ ਬੜਾ ਟ੍ਰੈਂਡ 'ਚ ਗੈਂਗਸਟਰ।
ਹੂੰ
ਪਹਿਲਾਂ ਤੇ ਅੱਜ ਤੋਂ ਆਪਾਂ ਪੰਜ ਸੱਤ ਸਾਲ ਪਹਿਲਾਂ ਆਪਾਂ ਗਵਾਹ ਵਾਂ, ਪੰਜਾਬ 'ਚ ਰਹਿੰਦੇ ਸੀ, ਕਿੰਨਾ ਵਰਡ ਸੀ ਗੈਂਗਸਟਰ। ਇੱਕ ਵਾਰ ਤੁਹਾਨੂੰ ਯਾਦ ਹੋਣਾ, ਆਪਾਂ ਛੋਟੇ ਹੁੰਦੇ ਸੀਗੇ, ਚੱਲ ਸਾਡੇ ਤੋਂ ਤੁਸੀਂ ਸ਼ਾਇਦ ਦਸ ਸਾਲ ਛੋਟੇ ਹੋਵੋਗੇ, ਕਾਲੇ ਕੱਛਿਆਂ ਵਾਲੇ, ਯਾਦ ਹੈ ਪਿੰਡਾਂ 'ਚ ਇੱਕ ਦੌਰ ਚੱਲਿਆ ਉਹ, ਇੱਕ ਪਹਿਲਾਂ ਕਾਲਾ ਦੌਰ ਚੱਲਿਆ, ਫਿਰ ਕਾਲੇ ਕੱਛਿਆਂ ਵਾਲੇ ਦਾ ਦੌਰ ਚੱਲਿਆ, ਹੁਣ ਅੱਜ ਕੱਲ੍ਹ ਇੱਕ ਦੌਰ ਕੀ ਚੱਲ ਰਿਹਾ?
ਹੂੰ ਹਾਂ, ਰੌਲਾ ਪੈਂਦਾ ਸੀ। ਹੂੰ ਹੂੰ
ਗੈਂਗਸਟਰ। ਢਿੱਡੋਂ ਜੰਮ ਕੇ ਤਾਂ ਗੈਂਗਸਟਰ ਬਣਦਾ ਨਹੀਂ ਕੋਈ।
ਪਰ ਇਸ ਗੱਲ ਨੂੰ ਜਸਟੀਫਾਈ ਕਿੱਦਾਂ ਕੀਤਾ ਜਾਵੇ ਕਿ ਅਸੀਂ ਆਪ ਇਨਸਾਫ ਲਵਾਂਗੇ ਫਿਰ ਉਸ ਚੀਜ਼ ਦਾ?
ਸਿਸਟਮ ਕੁਲਵਿੰਦਰ ਜੀ, ਸਿਸਟਮ ਜਿਹੜਾ ਹੈ, ਸਿਸਟਮ ਦਾ ਫੇਲੀਅਰ। ਜਦੋਂ ਕੋਈ ਬੰਦਾ ਪੜ੍ਹ ਲਿਖ ਕੇ ਤੇ ਸਿਫਾਰਸ਼ੀ ਹੋਰ ਲੋਕ ਆਉਂਦੇ ਤੇ ਨੌਕਰੀਆਂ ਕੋਈ ਲੈ ਜਾਵੇ,
ਹੂੰ
ਜਾਂ ਕੋਈ ਬੰਦਾ ਕਿਸੇ ਕੇਸ 'ਚ ਛੋਟਾ ਮੋਟਾ ਇਨਵੋਲਵ ਹੋ ਗਿਆ ਤੇ ਉਹਨੂੰ ਚੱਕ ਕੇ ਅਸੀਂ ਵੱਡੇ ਕੇਸ 'ਚ ਪਾਤਾ, ਜਾਂ ਕਿਸੇ ਦੀ ਮਾਂ ਧੀ ਭੈਣ ਨੂੰ ਪੁਲਿਸ ਚੱਕ ਕੇ ਲੈ ਗਈ, ਜਾਂ ਕਿਸੇ ਕੇਸ ਦੇ ਵਿੱਚ ਕੋਈ ਅਮੀਰ ਪਿੰਡ ਦਾ ਵਿਅਕਤੀ ਇੱਕ ਗਰੀਬ ਬੰਦੇ ਨੂੰ ਦਬਾਉਣ ਲੱਗ ਗਿਆ ਪੈਸੇ ਦੇ ਸਿਰ ਤੇ।
ਹੂੰ
ਹਥਿਆਰ ਤਾਂ ਉਦੋਂ ਚੱਕੇ ਜਾਂਦੇ ਨੇ ਜਦੋਂ ਸਿਸਟਮ ਦੇ ਵਿੱਚ ਫੇਲਿਅਰ ਹੁੰਦਾ ਹੈ।
ਕਨੂੰ
ਗੈਂਗਸਟਰਸ ਜਿਹੜੇ ਨੇ, ਮੈਂ ਆਪਣੀ ਸਟੇਟ 'ਚ ਕਹੂੰਗਾ, ਮੈਂ ਰੋਜ਼ ਦੇਖ ਰਿਹਾ, ਸੀਐਮ ਸਾਹਿਬ ਦਾ ਇੱਕ ਟਾਰਗੇਟ ਹੈ ਕਿ ਇੰਨੇ ਨਸ਼ੇ, ਇੰਨੇ ਆ ਫੜ ਲਏ, ਹੱਲ ਕੀ ਹੈ? ਨਸ਼ਾ ਫੜਨਾ ਤਾਂ ਹੱਲ ਨਹੀਂ ਇਕੱਲਾ। ਤੁਸੀਂ ਜੇਲ੍ਹਾਂ ਨੇ ਸਾਡੀਆਂ ਪੰਜਾਬ ਦੀਆਂ, ਤੁਸੀਂ ਦੱਸੋ ਮੈਨੂੰ ਉਹਨਾਂ 'ਚ ਕਿੰਨੇ ਰੀਹੈਬਿਲਿਟੇਸ਼ਨ ਸੈਂਟਰ ਨੇ? ਤੁਸੀਂ ਜੇਲ੍ਹਾਂ ਦੇ ਵਿੱਚ ਹੀ ਹਸਪੀਟਲ ਬਣਾਓ ਕਿ ਆਹ ਬੰਦੇ ਡਰੱਗ ਐਡਿਕਟਡ ਨੇ, ਜੇ ਉਹ ਛੇ ਮਹੀਨੇ ਉਹਦੇ ਬਾਹਰ ਕੀ ਲਿਖਿਆ ਹੁੰਦਾ ਸੁਧਾਰ ਘਰ,
ਹੂੰ
ਉਹਦੇ ਅੰਦਰ ਬੈਠ ਕੇ ਜੇਲ੍ਹਾਂ 'ਚ ਕਿਹੜੇ ਨਸ਼ੇ ਨੇ। ਚਲੋ ਆਪਾਂ ਹੁਣ ਗੱਲ ਬਹੁਤ ਅੱਗੇ ਤੱਕ ਜਾਂਦੀ ਏ, ਜਿੰਨੇ ਸਾਨੂੰ ਲੋਕੀ ਸਾਡੇ ਕੋਲ ਆਉਂਦੇ ਨੇ ਉਹ ਕਹਿੰਦੇ ਜੀ ਜੇਲ੍ਹਾਂ ਦੇ ਅੰਦਰ ਸਭ ਕੁਝ ਵਿਕਦਾ ਹੈ, ਮੋਬਾਈਲ ਵੀ ਚੱਲਦੇ ਨੇ।
ਹੂੰ
ਮੈਂ ਇਹ ਕਹਿੰਦਾ ਕਿ ਇਹਨੂੰ ਅੱਛਾ ਸੁਧਾਰ ਘਰ ਬਣਾ ਦਿੱਤਾ ਜਾਵੇ। ਤੀਹ ਪੈਂਤੀ ਆਪਣੀਆਂ ਪੱਚੀ ਸ਼ਾਇਦ ਜੇਲ੍ਹਾਂ ਨੇ ਟੋਟਲ ਪੰਜਾਬ ਦੀਆਂ, ਉਹਨਾਂ ਜੇਲ੍ਹਾਂ ਦੇ ਵਿੱਚ ਹੀ ਅੰਦਰ ਅੱਛੇ ਡਾਕਟਰਸ ਲਿਆਓ, ਉਹਨਾਂ ਦੀ ਰੀਹੈਬਿਲਿਟੇਸ਼ਨ ਕਰਾਓ, ਉਹਨਾਂ ਨੂੰ ਮੋਟੀਵੇਸ਼ਨ ਸਪੀਚਸ ਕਰਾਓ, ਉਹਨਾਂ ਨੂੰ ਉਹਨਾਂ ਨੂੰ ਭਾਜੀ ਪ੍ਰੋਵਾਈਡ ਕਰਾਈਏ ਤਾਂ ਕਿ ਉਹ ਸਾਲ ਬਾਅਦ ਇੱਕ ਚੰਗਾ ਮੇਨ ਸਟ੍ਰੀਮ 'ਚ ਜਾ ਕੇ ਸ਼ਾਮਲ ਹੋਣ। ਪਰਚੇ ਦੇ ਕੇ ਅੰਦਰ ਪਾਉਣ ਨਾਲ ਕਦੀ ਸੁਧਾਰ ਨਹੀਂ ਹੋਏਗਾ। ਕ੍ਰਾਈਮ ਦਾ ਸੁਧਾਰ ਵੀ ਕਿਵੇਂ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਕ੍ਰਿਮੀਨਲ ਬਣ ਗਿਆ, ਇੱਕ ਤੋਂ ਬਾਅਦ ਫਿਰ ਪੁਲਿਸ ਸਾਡੀ ਕੀ ਕਰਦੀ, ਇੱਕ ਟ੍ਰੈਂਡ ਹੈ, ਦੋ ਉਹਨਾਂ ਦੇ ਫਾਲਤੂ ਪਾਣਗੇ, ਜਦੋਂ ਤਿੰਨ ਹੋ ਗਏ ਫਿਰ ਬੰਦਾ ਕਹਿੰਦਾ ਯਾਰ ਮੈਂ ਤਾਂ ਡਿਫਾਲਟਰ ਹੋ ਹੀ ਗਿਆ। ਇਹ ਬੜੀਆਂ ਭਾਜੀ ਦੇਖੋ ਗੱਲ ਹੁਣ ਆਪਾਂ ਮਹਿਰੋਂ ਦੇ ਕੇਸ ਦੀ ਕਰਦੇ ਹਾਂ।
ਹੂੰ
ਅੱਜ ਤੱਕਰ ਭਾਈ ਸਾਹਿਬ ਦਾ ਪੇਜ ਜਿਹੜਾ ਫਟਾਫਟ ਬਲੌਕ ਕਰ ਦਿੱਤਾ ਗਿਆ, ਉਹ ਸੱਤੇ ਅੱਠੇ ਲੋਕ ਓਪਨਲੀ ਛੱਡੇ ਨੇ ਮਾਰਕੀਟ 'ਚ। ਕੀ ਉਹ ਬੈਨ ਨਹੀਂ ਸੀ ਹੋਣੇ ਚਾਹੀਦੇ? ਕੀ ਉਹਨੂੰ ਜਸਟੀਫਾਈ ਕਰਦੇ ਆ ਕਿ ਵਲਗੈਰਿਟੀ? ਜੇ ਕਿਸੇ ਬੰਦੇ ਨੇ ਉੱਠ ਕੇ ਆਵਾਜ਼ ਉਠਾਈ ਵੀ ਭਾਈ ਇਹ ਗਲਤ ਹੈ, ਉਹਨੇ ਇਕੱਲੇ ਸਿੱਖਾਂ ਦੇ ਬੱਚਿਆਂ ਦੀ ਗੱਲ ਤਾਂ ਕੀਤੀ ਨਹੀਂ, ਪੰਜਾਬੀਆਂ ਦੀ ਗੱਲ ਕੀਤੀ ਹੈ, ਨਾਰਥ ਦੀ ਗੱਲ ਕੀਤੀ ਹੈ ਸਾਰੇ ਦੀ।
ਹੂੰ
ਨਾਰਥ ਦੇ ਵਿੱਚ ਇੱਕ ਚੀਜ਼ ਮੈਂ ਦੇਖਿਆ ਵੀ ਜਿਹੜੇ ਕੋਈ
ਕੀ ਕਾਨੂੰਨ ਮੰਨਦਾ ਫਿਰ ਇਹਨਾਂ ਚੀਜ਼ਾਂ ਨੂੰ?
ਹੂੰ
ਵੀ ਤੁਸੀਂ ਸਮਾਜ ਸੁਧਾਰਕ ਹੋ, ਕਾਨੂੰਨ ਮੰਨਦਾ ਇਸ ਚੀਜ਼ ਨੂੰ ਫਿਰ ਵੀ ਸਮਾਜ ਸੁਧਾਰਕ ਮਰਡਰ ਕਰਦੇ?
ਨਹੀਂ, ਮੈਂ ਇਸ ਚੀਜ਼ ਨੂੰ ਕੁਲਵਿੰਦਰ ਜੀ ਵੇਖੋ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ ਬੀਇੰਗ ਐਡਵੋਕੇਟ ਅਸੀਂ ਕਦੀ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦੇ, ਨਾ ਹੀ ਮੈਂ ਇਸ ਹੱਕ ਦੇ ਵਿੱਚ ਹਾਂ ਕਿ ਤੁਸੀਂ ਚੱਕ ਕੇ ਕਿਸੇ ਦਾ ਮਰਡਰ ਕਰ ਦਿਓ।
ਹੂੰ
ਤੁਹਾਡੇ ਕੋਲ ਇੱਕ ਸਿਸਟਮ ਹੈ, ਤੁਸੀਂ ਉਹਨੂੰ ਜਾ ਕੇ ਅਪਰੋਚ ਕਰੋ, ਨਹੀਂ ਹੁੰਦਾ ਤਾਂ ਕੋਰਟਾਂ ਜਾਓ, ਕੋਈ ਹੋਰ ਤੁਸੀਂ ਰਾਹ ਅਪਣਾ ਸਕਦੇ ਹੋ।
ਹੂੰ
ਮਰਡਰ ਕਰਨਾ ਬਿਲਕੁਲ ਗਲਤ ਹੈ, ਮੈਂ ਇਸ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਹੈਗਾ। ਸੋ ਐਜ਼ ਏ ਕਾਨੂੰਨ ਦੇ ਵਿੱਚ ਵੀ ਅਸੀਂ ਰਹਿਣਾ, ਦਾਇਰੇ 'ਚ ਰਹਿਣਾ। ਜੇਕਰ ਅਸੀਂ ਕਿਸੇ ਦੀ ਕੰਪਲੇਂਟ ਪਾਈ, ਮੰਨ ਲਓ ਕਾਰਵਾਈ ਨਹੀਂ ਹੋਈ, ਕੋਰਟਾਂ ਕਾਹਦੇ ਲਈ ਬਣੀਆਂ ਨੇ?
ਹੂੰ ਹਾਂ ਬਿਲਕੁਲ।
ਤੁਸੀਂ ਕੋਰਟਾਂ 'ਚ ਜਾਓ। ਸੋ ਇਸ ਚੀਜ਼ ਬਾਰੇ ਇਹ ਬੜੀ ਇੱਕ ਲੌਂਗ ਡਿਸਕਸ਼ਨ ਹੈ, ਬਟ ਕ੍ਰਾਈਮ ਨੂੰ ਅਸੀਂ ਕਦੀ ਵੀ ਜ਼ੀਰੋ ਕ੍ਰਾਈਮ ਨਹੀਂ ਕਰ ਸਕਦੇ, ਵਰਲਡ 'ਚ ਨਹੀਂ ਹੋ ਸਕਦਾ। ਪੁਲਿਸ ਦਾ ਕੰਮ ਹੈ, ਜੇ ਇਹੀ ਪੁਲਿਸ ਵੇਲੇ ਸਿਰ ਉੱਠ ਪੈਂਦੀ, ਇਸ ਬੀਬਾ ਜੀ ਦਾ ਪੇਜ ਬੰਦ ਕਰ ਦਿੰਦੀ, ਪਰਚਾ ਦੇ ਦਿੰਦੀ, ਆਪਣੇ ਆਪ ਹੀ ਸਭ ਕੁਝ ਠੀਕ ਸੀ। ਨਹੀਂ ਕੀਤਾ, ਫਿਰ ਉਹ ਪ੍ਰਵੋਕ ਕਰਦੀ ਰਹੀ।
ਹੂੰ ਘੁੰਮਣ ਸਾਹਿਬ, ਕੀ ਜਿਹੜੀ ਇਹ ਲੱਚਰਤਾ ਜਿਹਦਾ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਪੂਰਾ ਸੋਸ਼ਲ ਮੀਡੀਆ ਦੇ ਉੱਤੇ ਜ਼ਿਕਰ ਹੋ ਰਿਹਾ, ਸਮਾਜ 'ਚ ਜ਼ਿਕਰ ਹੋ ਰਿਹਾ ਕਿ ਕਾਰਨ ਇਸ ਦਾ ਜੋ ਘਟਨਾਕ੍ਰਮ ਵਾਪਰਿਆ, ਮਰਡਰ ਹੋਇਆ, ਉਹਦਾ ਕਾਰਨ ਲੱਚਰਤਾ ਹੈ, ਇਹਨੂੰ ਰੋਕਿਆ ਕਿਵੇਂ ਜਾ ਸਕਦਾ ਫਿਰ? ਕਾਨੂੰਨ ਕੀ ਕਹਿੰਦਾ ਵੀ ਇਹ ਜੋ ਤੁਸੀਂ ਲ- ਸਮਾਜ ਦੇ ਵਿੱਚ ਫੈਲਾ ਰਹੇ ਹੋ, ਇਸ ਦੇ ਖਿਲਾਫ ਕੀ ਕੁਝ ਕਾਰਵਾਈ ਕੀਤੀ ਜਾ ਸਕਦੀ ਕਾਨੂੰਨਨ ਤੌਰ ਤੇ?
ਦੇਖੋ, ਆਪਾਂ ਨੂੰ ਪਤਾ ਭਾਜੀ, ਹਿੰਦੀ ਫਿਲਮਾਂ 'ਚ ਸੈਂਸਰ ਬੋਰਡ ਬਣਿਆ ਹੋਇਆ ਹੈ।
ਹੂੰ
ਕੈਟਾਗਰੀ ਹੁੰਦੀ ਹੈ, ਕੈਟਾਗਰੀ A, B, ਵੀ ਇਹ ਅਠਾਰਾਂ ਪਲੱਸ ਹੈ, ਇਹ ਘੱਟ ਹੈ।
ਹੂੰ
ਪੰਜਾਬ ਦੇ ਵਿੱਚ ਕਨਸਟੀਚਿਊਟ ਕਰ ਦਿਓ, ਕਮੇਟੀ ਬਣਾ ਦੇਣਾ। ਸਾਈਬਰ ਕ੍ਰਾਈਮ ਕਾਹਦੇ ਲਈ ਬਣਾਇਆ ਹੈ? I T ਜਿਹੜਾ ਸਾਡਾ ਵਿੰਗ ਹੈ, ਉਹ ਕਾਹਦੇ ਲਈ ਬਣਾਇਆ ਹੈ?
ਹੂੰ
ਪੰਜਾਬ ਪੁਲਿਸ ਦੇ ਦੋ ਵੱਡੇ ਅੰਗ ਨੇ, ਉਹਨਾਂ ਦੇ ਵਿੱਚ ਸਕਰੂਟਨਾਈਜ਼ ਕਰਨ। ਇਹ ਹੁਣ ਕਰ ਕੀ ਰਹੇ ਨੇ? ਜਿਹੜਾ ਕੋਈ ਬੰਦਾ ਕੰਪਲੇਂਟ ਕਰਦਾ, ਉੱਤੇ ਕਾਰਵਾਈ ਹੁੰਦੀ ਹੈ, ਬਾਕੀ ਹੁੰਦੀ ਕੁਝ ਨਹੀਂ।
ਹੂੰ
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹੂੰਗਾ ਸਰਕਾਰ ਨੂੰ ਕਿ ਤੁਸੀਂ ਆ ਸੜਕ ਬਹੁਤ ਵਧੀਆ ਬਣਾਇਆ, ਸੜਕ ਸੁਰੱਖਿਆ ਜਿਹੜੀ ਫੋਰਸ ਬਣਾਤੀ, ਚੰਗਾ ਕੰਮ ਦੇਖ ਰਹੇ ਆ ਵੀ ਕਿਤੇ ਐਕਸੀਡੈਂਟ ਹੁੰਦਾ ਚੱਕ ਲੈਂਦੇ ਨੇ ਵਿਚਾਰੇ।
ਹੂੰ ਹੂੰ
ਵੀ ਐਦਾਂ ਦੀ ਕੋਈ ਤੁਸੀਂ ਭਾਜੀ ਕੋਈ ਨਾ ਕੋਈ ਸੈਟਅਪ ਸਰਕਾਰ ਨੂੰ ਕਰਨਾ ਪਏਗਾ, ਇਹਨਾਂ ਤੇ ਨਕਾਮ ਕੱਸਣੀ ਪਏਗੀ। ਔਰ ਦੂਜੀ ਗੱਲ, ਇੱਕ ਸਮਾਂ ਸੀ ਪੰਜਾਬ ਦੇ ਵਿੱਚ ਗਲੋਰੀਫਿਕੇਸ਼ਨ ਆਫ ਵੈਪਨਸ ਦੇਖੇ ਸੀ ਕਿੰਨੇ ਹੋ ਰਹੇ ਸੀ।
ਹਾਂ, ਬਹੁਤ ਜ਼ਿਆਦਾ ਸੀ।
ਹੁਣ ਪੁਲਿਸ ਨੇ ਪਰਚੇ ਦਿੱਤੇ, ਜੱਜਮੈਂਟਸ ਆਈਆਂ, ਲੋਕੀ ਅਵੇਅਰਡ ਹੋਏ, ਹੁਣ ਗਲੋਰੀਫਿਕੇਸ਼ਨ ਆਫ ਵੈਪਨ ਦੇ ਉੱਪਰ ਨੱਥ ਪਈ ਹੋਈ ਹੈ।
ਹੂੰ ਹੂੰ
ਮੈਂ ਕਹਿੰਦਾ ਕਿ ਸਿਮਿਲਰਲੀ ਤੁਸੀਂ ਦੋ ਚਾਰ ਵਾਰੀ ਦਸ ਪਰਚੇ ਦਿਓ, ਜਿਹੜਾ ਲੱਚਰਤਾ ਨੂੰ ਸਪਰੈਡ ਕਰਦਾ ਦੋ ਸੌ ਚੁਰਾਨਵੇਂ, ਸੈਕਸੁਅਲੀ ਐਕਸਪਲੋਇਟ ਤੁਹਾਨੂੰ ਇਹਨੂੰ ਟਰਾਂਸਮਿਟ ਕਰ ਰਹੇ ਹੋ ਕੋਈ ਚੀਜ਼ਾਂ, ਸਤਾਹਠ ਹੀ I T act, ਤੁਸੀਂ ਮੈਂ ਕਹਿੰਦਾ ਵੀਹ ਪਰਚੇ ਦਿਓ, ਉਸ ਤੋਂ ਬਾਅਦ ਮੈਨੂੰ ਦਿਖਾਇਓ।
ਹੂੰ ਹੂੰ
ਪਰਚੇ ਦਿਓ। ਜਿਹੜੇ ਲੋਕੀ ਹੇਟਡ ਸਪੀਚ ਕਰਦੇ ਨੇ, ਦੋ ਧਰਮਾਂ ਦੇ ਵਖਰੇਵੇਂ ਹੋ ਰਹੇ ਨੇ ਆਪਣੇ, ਮੈਂ ਬੜੇ ਬੰਦੇ ਦੇਖੇ ਨੇ, ਉਹ ਸਿਰਫ ਉਹਨਾਂ ਦਾ ਪਰਪਸ ਹੁੰਦਾ ਕਿ ਗਰਮ ਬੋਲੋ, their purpose is only to get the maximum T R P, nothing else.
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਭਾਜੀ, ਇਹਨਾਂ ਤੇ ਸਾਨੂੰ ਕੰਮ ਕਰਨਾ ਪਏਗਾ, ਤਾਂ ਜਾ ਕੇ ਸਮਾਜਿਕ ਤੌਰ ਤੇ ਇਸ ਚੀਜ਼ ਦਾ ਕੰਟਰੋਲ ਹੋਏ।
ਘੁੰਮਣ ਸਾਹਿਬ, ਪਿਛਲੇ ਦਿਨਾਂ 'ਚ ਇੱਕ ਥਿਊਰੀ ਇਹ ਵੀ ਚੱਲੀ ਕਿ ਜਿਹੜਾ, ਹਾਲਾਂਕਿ ਉਹ ਸਹੀ ਸੀ ਗਲਤ ਸੀ ਪਤਾ ਨਹੀਂ, ਕਿਉਂਕਿ ਆਪਣੇ ਤੌਰ ਦੇ ਉੱਤੇ, ਕਿਉਂਕਿ ਪੁਲਿਸ ਦੀ ਕੋਈ ਸਟੇਟਮੈਂਟ ਨਹੀਂ ਇਸ ਦੇ ਵਿੱਚ ਇਹੋ ਜਿਹੀ ਕਿ ਉਹਨਾਂ ਦੇ ਵੱਲੋਂ ਰੇਪ ਕੀਤਾ ਗਿਆ, ਇਹੋ ਜਿਹੀ ਚੀਜ਼ਾਂ ਵੀ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਸਪਰੈਡ ਹੋਈਆਂ, ਬਹੁਤ ਸਾਰੇ ਸਟੇਟਮੈਂਟਸ ਜਿਹੜੀ ਸਪਰੈਡ ਹੋਈਆਂ, ਉਹਨੂੰ ਲੈ ਕੇ ਤੁਸੀਂ ਕੀ ਕਰਨ ਜਾ ਰਹੇ ਹੋ?
ਦੇਖੋ, ਜਿਹੜੀ ਤਿੰਨ ਸੌ ਛਿਹੱਤਰ ਵਾਲੀ ਗੱਲ ਤੁਸੀਂ ਕਹੀ ਹੈ, ਪੁਲਿਸ ਦੀ ਮੈਂ ਕੋਈ ਸਟੇਟਮੈਂਟ ਨਹੀਂ ਦੇਖੀ। ਇੱਕ ਦੋ ਤਿੰਨ ਸ਼ਰਾਰਤੀ ਬੰਦੇ ਮਨ ਘੜਤ ਗੱਲਾਂ ਬਣਾ ਕੇ, ਮੈਂ ਇੱਥੇ ਬੈਠ ਜਾਣਾ, ਜਿੰਨੀਆਂ ਮਰਜ਼ੀ ਮੇਰੇ ਤੋਂ ਮਨ ਘੜਤ ਸੁਣ ਲਓ, ਗੱਲ ਉਹ ਨਹੀਂ ਕਰੋ ਜਿਹੜਾ ਐਵੀਡੈਂਸ ਹੋਵੇ।
ਹੂੰ ਹੂੰ
ਕੋਈ ਪੋਸਟਮਾਰਟਮ ਰਿਪੋਰਟ 'ਚ ਕੁਛ ਨਹੀਂ ਆਇਆ।
ਤੁਹਾਡੇ ਕੋਲ ਆ ਗਈ ਪੋਸਟਮਾਰਟਮ ਰਿਪੋਰਟ?
ਨਹੀਂ ਆਇਆ ਤੇ ਨਹੀਂ ਹੈਗਾ, ਬਟ ਮੇਰੇ ਕੋਲ ਹਜੇ ਰਿਪੋਰਟ ਨਹੀਂ ਆਈ, ਕਿਉਂਕਿ ਰਿਪੋਰਟ ਦੇਖੋ, ਰਿਪੋਰਟ ਤੋਂ ਬਾਅਦ it takes time.
ਹੂੰ
ਹਜੇ ਤਾਂ ਹੁਣ ਚਾਰ ਦਿਨ ਪਹਿਲਾਂ ਤੇ ਹਜੇ ਯਾਰ ਕਤਲ ਹੋਇਆ।
ਹੂੰ
ਪੁਲਿਸ ਵੱਲੋਂ ਤੁਸੀਂ ਕੋਈ ਸਟੇਟਮੈਂਟ ਸੁਣੀ?
ਨਹੀਂ, ਪੁਲਿਸ ਨੇ ਮੈਂ ਤੁਹਾਨੂੰ ਮੈਂ ਪਹਿਲਾਂ ਕੋਟ ਕੀਤੀ ਹੈ ਗੱਲ।
ਪੁਲਿਸ ਫਾਈਲ ਜਿਹੜੀ ਏ ਸਰ, ਜਿਹੜੀ ਪੁਲਿਸ ਫਾਈਲ ਜਿਹੜੀ ਏ, ਉਹ ਤਿੰਨ ਮਹੀਨੇ ਤੱਕ ਪੁਲਿਸ ਕੋਲ ਹੀ ਰਹੇਗੀ।
ਹੂੰ
ਉਹਦੀਆਂ ਕੀ ਜਿਮਨੀਜ਼ ਪਾ ਰਹੀ ਹੈ ਪੁਲਿਸ, ਉਹ ਸਾਨੂੰ ਨਹੀਂ ਮਿਲੇਗੀ। ਅਲਟੀਮੇਟਲੀ ਤਿੰਨ ਮਹੀਨਿਆਂ ਬਾਅਦ ਜਦੋਂ ਪੁਲਿਸ, ਤੁਹਾਨੂੰ ਵੀ ਪਤਾ, ਚਲਾਨ ਦਿੰਦੀ ਏ, ਫਿਰ ਸਾਡੇ ਕੋਲ ਕਾਪੀਆਂ ਆਉਣਗੀਆਂ।
ਹੂੰ
ਅੱਜ ਤਾਂ ਉਹ ਸਾਰੀ ਫਾਈਲ ਪੁਲਿਸ ਦੇ ਹੱਥ ਹੱਥ ਦੇ ਵਿੱਚ ਹੈ ਨਾ, ਤੇ ਉਹਨਾਂ ਦੇ ਸੀਨੀਅਰ ਆਫੀਸਰਸ ਨੇ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਦੱਸਿਆ ਕੋਈ ਐਦਾਂ ਦੀ ਗੱਲ ਮੇਰੇ ਸਾਹਮਣੇ ਤਾਂ ਆਈ ਨਹੀਂ।
ਤੁਸੀਂ ਇਕੱਲੇ ਅੰਮ੍ਰਿਤਪਾਲ ਨੂੰ ਡਿਫੈਂਡ ਕਰ ਰਹੇ ਹੋ ਜਾਂ ਜਿਹੜੇ ਉਹਨਾਂ ਦੇ ਸਾਥੀ ਜਸਪ੍ਰੀਤ ਤੇ ਨਿਮਰਤਜੀਤ ਨੇ ਉਹਨਾਂ ਨੂੰ ਵੀ ਕਰ ਰਹੇ ਹੋ?
ਨਹੀਂ, ਸਾਨੂੰ ਤੇ ਉਹਨਾਂ ਨੇ ਸਾਰੇ ਕੇਸ ਦੀ ਡਿਊਟੀ ਲਾਈ ਹੈ, ਸਾਡੇ ਕੋਲ ਸਾਰੀ ਮੋਨੀਟਰਿੰਗ ਸਾਡੇ ਕੋਲ ਰਹੇਗੀ, ਅਸੀਂ ਦੇਖਾਂਗੇ, ਇੱਕ ਟੀਮ ਬਣ ਕੇ ਚੱਲਾਂਗੇ। ਜੇ ਕੋਈ ਹੋਰ ਵੀ ਸਹਿਯੋਗੀ ਕੋਈ ਤੁਸੀਂ ਦੱਸ ਰਹੇ ਹੋ ਕੋਈ ਥੱਲੇ ਹੈਗੇ ਨੇ ਵੀਰ ਭਰਾ, ਤੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਿਆ ਜਾਏਗਾ।
ਹੂੰ
ਤੇ ਸਾਰਾ ਕਰਾਂਗੇ ਜੋ ਵੀ ਹੋਏਗਾ। ਕੱਲਾ
ਤੁਹਾਡੀ ਅੰਮ੍ਰਿਤਪਾਲ ਹੋਣਾ ਦੇ ਨਾਲ ਗੱਲਬਾਤ ਹੋਈ, ਉਹ ਕੀ ਚਾਹੁੰਦੇ ਨੇ ਅੱਗੇ ਇਸ ਕੇਸ ਦੇ ਵਿੱਚ ਕੀ ਹੋਵੇ?
ਕੁਛ ਨਹੀਂ, ਉਹਨਾਂ ਨੇ ਤਾਂ ਇਹੀ ਕਿਹਾ, ਕਹਿੰਦੇ ਜੀ ਫੈਮਿਲੀ ਨੂੰ ਮੇਰੀ ਨੂੰ ਹਰਾਸ ਨਾ ਕੀਤਾ ਜਾਵੇ, ਠੀਕ ਹੈ।
ਹੂੰ ਕਿਉਂਕਿ ਸਰੈਂਡਰ ਦੀ ਗੱਲ ਵੀ ਕਰ ਰਹੀ ਸੀ ਮੈਂ ਉਹ।
ਤੇ ਜਿਹੜਾ ਸਾਡੇ ਸਾਡੇ ਪਾਰਟ ਤੇ ਜਿਹੜਾ ਵੀ ਤਫਤੀਸ਼ ਨੂੰ ਜੁਆਇਨ ਕਰਨਾ ਹੈ, is ready to cooperate with the investigating agency.
ਹੂੰ
And ਅੱਗੇ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਸਰੈਂਡਰ ਕਰਨ ਦੀ ਕੋਸ਼ਿਸ਼ ਲੋੜ ਪਏਗੀ, ਡੈਫੀਨਿਟਲੀ ਕੀਤਾ ਜਾਏਗਾ।
ਹੂੰ
ਦੇਖਾਂਗੇ, ਜਿੱਦਾਂ ਦਾ ਸਮਾਂ ਹੋਏਗਾ ਡਟ ਕੇ ਲੜਾਈ ਕੀਤੀ ਜਾਏਗੀ। ਕੁਲਵਿੰਦਰ ਜੀ, ਕੋਈ ਐਸੀ ਗੱਲ ਨਹੀਂ, ਛਲੇੜੀ ਸਾਹਿਬ, ਜੋ ਵੀ ਹੋਏਗਾ। ਬਾਕੀ ਹਾਂ, ਇੱਕ ਗੱਲ ਜ਼ਰੂਰ ਹੈ, ਉਹਨਾਂ ਵੱਲੋਂ ਤਾਂ ਨਹੀਂ ਕਿਹਾ, ਉਹ ਅਸੀਂ ਦੇਖਾਂਗੇ ਕਿਉਂਕਿ ਅਸੀਂ ਲੀਗਲ ਦੇਖਣਾ ਹੈ।
ਹਾਂ
ਆਪਾਂ ਉਹਦੇ 'ਚ ਛਲੇੜੀ ਸਾਹਿਬ ਇਹ ਕੀਤਾ ਕਿ ਜਿੱਦਣ ਆਪਾਂ ਇਹਨਾਂ ਨੂੰ ਸਰੈਂਡਰ ਕਰਾਉਣਾ ਹੈ, ਅਸੀਂ ਇੱਕ ਪਟੀਸ਼ਨ ਜਿਹੜੀ ਉਹ ਦਾਖਲ ਕਰਾਂਗੇ ਤੇ ਉਹਦੇ 'ਚ ਅਸੀਂ ਸਟੇਟ ਦਾ ਇੱਕ ਐਫੀਡੇਵਿਟ ਟੈਂਡਰ ਕਰਾਵਾਂਗੇ, ਜਿਹਦੇ 'ਚ ਸਟੇਟ ਇਹ ਗੱਲ ਕਹੂਗੀ ਕਿ ਹਾਂ ਇਹਦੀ ਜਿਹੜੀ ਲਾਈਫ ਤੇ ਸਿਕਿਉਰਿਟੀ ਹੈ ਇਹਦੀ ਹੈਗੀ, ਇਹਦਾ ਐਨਕਾਊਂਟਰ ਨਹੀਂ ਕੀਤਾ ਜਾਏਗਾ, ਇਹਦੀ ਜਿਹੜੀ ਫੈਮਿਲੀ ਦੀ ਹਰਾਸਮੈਂਟ ਨਹੀਂ ਕੀਤੀ ਜਾਏਗੀ, ਤੇ ਥਰਡ ਜਿਹੜਾ ਇਹਦੀ ਜਿਹੜੀ ਲਾਈਫ ਤੇ ਲਿਬਰਟੀ ਹੈ ਉਹਦੀ ਫੁੱਲ ਰੱਖਿਆ ਕੀਤੀ ਜਾਏਗੀ।
ਤੁਸੀਂ ਕੀ ਸੋਚ ਰਹੇ ਹੋ ਕਿ ਇਸ ਕੇਸ ਦੇ ਵਿੱਚ ਤੁਸੀਂ ਕੀ ਕਰੋਗੇ? ਕੀ ਅੰਮ੍ਰਿਤਪਾਲ ਹੋਣਾ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰੋਗੇ ਕਿ ਉਹਨਾਂ ਦੀ ਇਸ ਕੇਸ ਦੇ ਵਿੱਚ ਕੋਈ ਭੂਮਿਕਾ ਨਹੀਂ, ਜਾਂ ਜਿਹੜੀ ਪਹਿਲੀ ਸਟੇਟਮੈਂਟ ਸੀ ਕਿ ਉਹ ਸਾਜ਼ਿਸ਼ ਘਾੜਾ ਨੇ, ਉਹ ਬਣਾਉਣ ਦੀ ਤੁਹਾਨੂੰ ਤੁਹਾਡੇ ਵੱਲੋਂ ਰਹੇਗੀ ਕਿ ਹਾਂ ਉਹ ਸਟੇਟਮੈਂਟ ਤੇ ਪੁਲਿਸ ਖੜੇ ਜਾਂ ਕੇਸ ਉਸ ਸਟੇਟਮੈਂਟ ਤੇ ਖੜੇ?
ਦੇਖੋ, ਹੁਣ ਮੈਂ ਤੁਹਾਨੂੰ ਹਾਲ ਦੀ ਘੜੀ ਜਿਹੜਾ ਮੇਰਾ ਐਕਸ਼ਨ ਹੈ ਉਹ ਤਾਂ ਬੰਦ ਬੁੱਕ 'ਚ ਹੀ ਰਹਿਣ ਦਿਓ,
ਹੂੰ
ਕਿਉਂਕਿ ਸਾਡੀ ਸਰਕਾਰੀ ਧਿਰ ਵੀ ਬੈਠੀ ਹੈ, ਫਿਰ ਉਹ ਪੱਤੇ ਖੋਲ੍ਹਣ ਵਾਲਾ ਕੰਮ ਉਹ ਤਾਂ ਅਸੀਂ ਜੀ ਇਹੀ ਇਹੀ ਵਕੀਲ ਦੀ ਸਿਆਣਪ ਹੈ ਵੀ ਉਹ ਤਾਂ ਕੋਰਟ 'ਚ ਹੀ ਫਾਈਲ ਖੁੱਲੂਗੀ। ਪਰ ਹਾਂ, ਜੋ ਮੇਰਾ ਬੈਸਟ ਹੋਏਗਾ ਮੈਂ ਜੱਜ ਸਾਹਿਬ ਨੂੰ ਅਪਰਾਈਜ਼ ਕਰਾਊਂਗਾ ਕੋਰਟਾਂ ਨੂੰ ਕਿ ਆਹ ਫੈਕਟਸ ਨੇ, ਆਹ ਗੱਲ ਹੈ, ਆਹ ਬਾਤ ਹੈ, ਉਹ ਡੈਫੀਨਿਟਲੀ ਔਨ ਮੈਰਿਟਸ ਕੀਤਾ ਜਾਏਗਾ।
ਪੁਲਿਸ ਨੇ ਦਾ ਹੂੰ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਮੁਲਾਕਾਤਾਂ ਹੋਈਆਂ, ਜੋ ਗੱਲਬਾਤ ਚੱਲਦੀ ਰਹੀ ਕਿ ਅੰਮ੍ਰਿਤਪਾਲ ਮਹਿਰੋਂ ਕੰਚਨ ਕੁਮਾਰੀ ਨੂੰ ਮਿਲਦਾ ਰਿਹਾ ਕਿ ਤੁਸੀਂ ਨਾ ਪਾਓ ਇਹ ਕੰਟੈਂਟ, ਜਾਂ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਪੈਸੇ ਵੀ ਮਦਦ ਵੀ ਮਾਲੀ ਮਦਦ ਵੀ ਕੀਤੀ ਗਈ, ਉਹ ਸਾਰੀਆਂ ਚੀਜ਼ਾਂ ਵੀ ਬੇਸ ਰਹਿਣਗੀਆਂ ਇਸ ਕਾਨੂੰਨ ਤੌਰ ਤੇ?
ਹਾਂਜੀ, ਬਰੀਫ ਬੈਕਗ੍ਰਾਉਂਡ ਤਾਂ ਦੱਸੀ ਜਾਏਗੀ, ਪਰ ਗੱਲ ਫੈਕਟਸ ਨਾਲ ਹੋਏਗੀ ਉੱਥੇ।
ਹੂੰ
ਬਰੀਫ ਬੈਕਗ੍ਰਾਉਂਡ ਜ਼ਰੂਰ ਦੱਸਾਂਗੇ ਕਿ ਹਾਂ ਵੀ ਆਹ ਚੀਜ਼ ਹੈ, ਆਹ ਬੈਕਗ੍ਰਾਉਂਡ ਸੀ, ਆਹ ਕੁਛ ਸੀ ਸਾਨੂੰ। ਔਰ ਇਸ ਮੈਂ ਬੀਇੰਗ ਏ ਸਿੱਖ ਅੰਮ੍ਰਿਤਧਾਰੀ ਇਸ ਚੀਜ਼ ਨੂੰ ਹਮੇਸ਼ਾ ਆਬਜੈਕਸ਼ਨ ਰੇਜ਼ ਕਰਦਾ ਸੀ, ਭਾਜੀ ਸਮਾਜਿਕ ਤੌਰ ਤੇ ਕੁਝ ਚੀਜ਼ਾਂ ਸ਼ਿਸ਼ਟਾਚਾਰ 'ਚ ਹੁੰਦੀਆਂ ਨੇ। ਤੁਸੀਂ ਨਾਮ ਬਦਲ ਲਿਆ, ਕੋਈ ਤੁਹਾਡੇ ਕੋਲ ਰਿਕਾਰਡ ਨਹੀਂ, ਕੱਲਾ ਕਮਲ ਰੱਖ ਲੈਣਾ ਸੀ, ਕਮਲ ਭਾਬੀ ਰੱਖ ਲੈਂਦੀ, ਕੌਰ ਲਿਖਣ ਦੀ ਕੀ ਲੋੜ ਪਈ ਸੀ?
ਹੂੰ
ਕੌਰ ਤੇ ਸਿੰਘ ਕਿੰਨੇ ਇੰਨੇ ਸਸਤੇ ਹੋ ਗਏ ਯਾਰ।
ਬੜੇ ਸਸਤੇ ਕਰਤੇ ਤੁਸੀਂ ਸਿੰਘ ਤੇ ਕੌਰ ਹੈ। ਧੱਜੀਆਂ, ਬਿਲਕੁਲ ਧੱਜੀਆਂ ਉਡਾਤੀਆਂ।
ਕੀ ਲੱਗਦਾ ਇਹ ਇਹ ਵੀ ਇੱਕ ਕਾਨੂੰਨਨ ਤੌਰ ਤੇ ਜੁਰਮ ਆ ਕਿਸੇ ਧਰਮ ਨੂੰ?
ਬਿਲਕੁਲ ਜੁਰਮ ਹੈ। ਦੋ ਸੌ ਪਚਾਨਵੇਂ ਕਾਹਦੇ ਲਈ ਹੈ? ਤੁਸੀਂ ਕਿਸੇ ਦੇ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਨਾ, you are not supposed to, ਤੁਸੀਂ ਨਹੀਂ ਕਰ ਸਕਦੇ।
ਹੂੰ
ਹੁਣ ਕੱਲ੍ਹ ਨੂੰ ਮੈਂ ਸਿੰਘ ਹਾਂ, ਮੈਂ ਆਪਣੇ ਨਾਮ ਕੁਮਾਰ ਲਿਖ ਕੇ ਜਾਂ ਤਾਂ ਫਿਰ ਆਪਣਾ ਉਸ ਉਹਦਾ ਸ਼ਿਸ਼ਟਾਚਾਰ ਬਣਾ ਕੇ ਰੱਖਾਂ। ਤੁਸੀਂ ਇੱਕ ਧਰਮ ਦੀ ਆੜ ਲਈ ਇੱਕ ਪੇਜ ਚਲਾ ਰਹੇ ਹੋ। ਅਦਰਵਾਈਜ਼ ਮੈਂ ਕੰਚਨ ਦੇਵੀ ਆ ਰਿਕਾਰਡ 'ਚ।
ਹੂੰ
Highly strongly condemn the act and conduct of this lady. ਬਹੁਤ ਮਾੜੀ ਗੱਲ ਹੈ। ਔਰ ਪੁਲਿਸ ਸਾਡੀ ਨੇ ਅੱਜ ਤੱਕ ਉਹਦਾ ਪੇਜ ਨਹੀਂ ਬੰਦ ਕੀਤਾ।
ਪੁਲਿਸ ਦਾ
ਤੁਸੀਂ you have to stop the page. ਕਿਉਂ? ਵਾਈ ਸੋ?
ਉਹਦੇ ਤਾਂ ਫਾਲੋਅਰਸ ਵੱਧ ਰਹੇ ਆ।
ਅਬ ਚਲੋ ਉਹ ਤਾਂ ਪਤਾ ਲੱਗ ਹੀ ਗਿਆ, ਤੇ ਜਿਹੜੇ ਹੋਰ ਸੱਤ ਅੱਠ ਵਿਅਕਤੀ ਨੇ, ਤੁਸੀਂ ਅੱਜ ਹੀ ਉਹਨਾਂ ਦੇ ਪਰਚੇ ਕਿਉਂ ਨਹੀਂ ਦੇ ਰਹੇ?
ਹੂੰ
ਤੁਸੀਂ ਉਹਨਾਂ ਦੇ ਪੇਜਾਂ ਦੀ ਕਿਉਂ ਨਹੀਂ ਸਟ੍ਰਾਈਕ ਬਣਵਾ ਰਹੇ ਤੁਸੀਂ? ਇਹਦਾ ਮਤਲਬ ਮਹਿਰੋਂ ਦਾ ਤੇ ਚਲੋ ਤੁਸੀਂ ਪਰਚਾ ਦੇਤਾ, ਕਾਨੂੰਨ ਕੱਲਾ ਮਹਿਰੋਂ ਲਈ ਸੀਗਾ, ਬਾਕੀਆਂ ਨੂੰ ਆਜ਼ਾਦੀ ਹੋ ਗਈ। ਸੋ ਇਹ ਸਾਰੀਆਂ ਚੀਜ਼ਾਂ ਨੇ ਭਾਜੀ, ਇਹ ਬੜਾ ਦੇਖ ਕੇ ਕੁਲਵਿੰਦਰ ਜੀ ਆਪਣੇ ਆਪ ਨੂੰ ਇਹ ਵੀ ਲੱਗਦਾ ਹੈ ਕਿ ਸਾਨੂੰ ਕਾਨੂੰਨ 'ਚ ਬਰਾਬਰਤਾ ਦੱਸਿਆ ਜਾਂਦਾ ਹੈ, ਇਕੁਇਟੀ, ਪਰ ਇਸ ਕੇਸ ਨੂੰ ਦੇਖੀਏ ਤਾਂ ਤੁਸੀਂ ਦੱਸੋ ਮੈਨੂੰ ਇਕੁਇਟੀ ਕਿੰਨੀ ਕੁ ਦਿਖ ਰਹੀ ਹੈ?
ਹੂੰ ਪੁਲਿਸ ਦਾਅਵਾ ਕਰ ਰਹੀ ਹੈ ਕਿ ਉਹ ਦੁਬਈ ਚਲੇ ਗਏ ਜਾਂ ਗਲਫ ਦੇ ਕਿਸੇ ਦੇਸ਼ 'ਚ ਚਲੇ ਗਏ। ਤੁਹਾਡੀ ਗੱਲਬਾਤ ਹੋਈ ਕਿ ਬਿਲਕੁਲ ਉਹ ਦੇਸ਼ ਤੋਂ ਬਾਹਰ ਨੇ?
ਠੀਕ ਹੈ, ਉਹਦੇ ਬਾਰੇ ਮੈਂ ਹਜੇ ਕੋਈ ਗੱਲ ਨਹੀਂ ਕਰਨੀ ਜੀ। ਸੋਰਸ ਸਾਡਾ ਕੋਲ ਕੀ ਆਇਆ, ਕਿਵੇਂ ਆਇਆ, ਉਹਦੇ ਬਾਰੇ ਫਿਰ ਕੱਲ੍ਹ ਨੂੰ ਇਹ ਮੈਨੂੰ ਮੇਰੇ ਦੁਆਲੇ ਹੋ ਜਾਣਗੇ, ਇਹਨਾਂ ਦਾ ਕੀ ਪਤਾ ਹੈ, ਕੱਲ੍ਹ ਨੂੰ ਵਕੀਲਾਂ ਦੇ ਕੋਲ ਆ ਜਾਣ। ਤੁਸੀਂ ਸੋਰਸ ਦੱਸ ਦਿਓ ਜੀ।
ਨਹੀਂ, ਉਹ ਤਾਂ ਸ਼ਾਇਦ ਵਕੀਲ ਨਹੀਂ ਦੱਸਦੇ ਹੁੰਦੇ ਇਹ ਤਾਂ।
ਪੁਲਿਸ ਪੁਲਿਸ ਦੇ ਕੋਲ ਤਾਂ ਬੜਾ ਅਖਤਿਆਰ ਹੈ ਜੀ,
ਹੂੰ
ਪੁਰਾਣੇ ਕੇਸਿਸ 'ਚ ਦੇਖਿਆ ਹੀ ਆਪਾਂ। ਹਾਂ ਨਹੀਂ ਚਲੋ ਅਦਰਵਾਈਜ਼ ਤਾਂ
ਮੌਜੂਦਾ ਸਟੇਟਸ ਕੀ ਹੈ ਕੇਸ ਦਾ? ਮੌਜੂਦਾ ਸਟੇਟਸ ਕੀ ਹੈਗਾ?
ਮੌਜੂਦਾ ਸਟੇਟਸ ਜਿਹੜਾ ਜੀ ਉਹ ਇਹ ਹੈਗਾ ਕਿ ਦੋ ਬੰਦੇ ਜਿਹੜੇ ਕੱਲ੍ਹ ਸਾਡੇ ਹੈਗੇ ਨੇ, ਜਸਪ੍ਰੀਤ ਤੇ ਭਾਈ ਦੂਜੇ ਜਿਹੜੇ ਹੈਗੇ ਨੇ ਨਿਮਰਜੀਤ, ਉਹਨਾਂ ਨੂੰ ਕੱਲ੍ਹ ਨੂੰ ਪੇਸ਼ ਕਰਾਂਗੇ।
ਹੂੰ ਹੂੰ
ਉਸ ਤੋਂ ਬਾਅਦ ਅੱਗੇ ਦੇਖਦੇ ਹਾਂ, ਫਿਰ ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਠੀਕ ਆ ਘੁੰਮਣ ਸਾਹਿਬ, ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਭਾਜੀ।
ਤਾਂ ਇਹ ਸਨ ਜੀ ਐਸ ਘੁੰਮਣ, ਜੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ ਨੇ, ਉਹਨਾਂ ਨੂੰ ਡਿਫੈਂਡ ਕਰ ਰਹੇ ਨੇ। ਹਾਲਾਂਕਿ ਬਹੁਤ ਸਾਰੀਆਂ ਥਿਊਰੀਜ਼ ਸੀ, ਉਹਨਾਂ ਦੇ ਉੱਤੇ ਗੱਲਬਾਤ ਕੀਤੀ ਹੈ, ਜੋ ਪੁਲਿਸ ਦੇ ਵੱਲੋਂ ਦਾਅਵੇ ਕੀਤੇ ਗਏ ਉਹਨਾਂ ਦੀ ਗੱਲ ਜ਼ਿਕਰ ਕੀਤਾ ਹੈ, ਜਾਂ ਸਮਾਜਿਕ ਤੌਰ ਦੇ ਉੱਤੇ ਜੋ ਵਰਤਾਰਾ ਵਾਪਰ ਰਿਹਾ ਉਹ ਕਾਨੂੰਨੀ ਤੌਰ ਦੇ ਉੱਤੇ ਕਿਵੇਂ ਗਲਤ ਆ, ਸਾਰੀ ਗੱਲਬਾਤ ਉਹਨਾਂ ਦੇ ਵੱਲੋਂ ਰੱਖੀ ਗਈ ਹੈ। ਇਹ ਗੱਲਬਾਤ ਕਿ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।